ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੰਦੀਪ ਸ਼ੁਕਲਾ। ਜਿਵੇਂ ਕਿ ਮੈਂ ਦਸ ਦਿਨ ਪਹਿਲਾਂ ਇਸੇ ਜਗ੍ਹਾ ਤੇ, ਇਸੇ ਇਲਾਕੇ ਤੇ ਲਹਾਰਾ ਸਤਸੰਗ ਘਰ ਰੋਡ, ਜੋ ਕਿ ਇੱਕ ਵੱਡਾ ਰੋਡ ਹੈ, ਕਾਫੀ ਲੋਕਾਂ ਦੀ ਆਵਾਜਾਈ ਹੈ, ਮੈਂ ਤੁਹਾਨੂੰ ਦੱਸ ਚੁੱਕਿਆ ਸੀ ਵੀ ਇੱਥੇ ਕੋਈ ਹਾਦਸਾ ਹੋ ਸਕਦਾ। ਇਹ ਮੇਰੇ ਅ, ਮਨੀ ਵਿਚਾਰ ਸੀ, ਕਿਉਂਕਿ ਮੈਨੂੰ ਰੋਜ਼ ਸ਼ਿਕਾਇਤਾਂ ਆ ਰਹੀਆਂ ਸੀ, ਕਾਫੀ ਅ, ਵੀ ਲੋਕ ਪਰੇਸ਼ਾਨ ਸੀ, ਆਵਾਜਾਈ ਇੱਥੇ ਇਸ ਇਲਾਕੇ 'ਚ ਬਹੁਤ ਹੈ। ਤੇ ਅੱਜ ਤੁਸੀਂ ਦੇਖੋ, ਸਾਡੇ ਇੱਕ ਅੰਕਲ ਨੇ ਜੋ ਕਿ ਬਹੁਤ ਕਰੀਬੀ ਨੇ ਸਾਡੇ, ਇਸ ਰੋਡ ਤੋਂ ਲੰਘ ਰਹੇ ਸੀ ਤੇ ਘੱਟੋ ਘੱਟ ਪੰਜ ਛੇ ਫੁੱਟ ਦਾ ਜਿਹੜਾ ਬਹੁਤ ਵੱਡਾ ਟੋਆ ਹੈ, ਉਹਦੇ ਵਿੱਚ ਡਿੱਗ ਕੇ ਨੁਕਸਾਨ ਹੋ ਗਿਆ। ਉਹਨਾਂ ਦੇ ਲੱਤ ਤੇ ਕਾਫੀ ਸੱਟ ਆਈ ਹੈ। ਉਹਨਾਂ ਦੇ ਜਿਹੜੇ ਬੂਟ ਵਗੈਰਾ ਨੇ, ਉਹ ਵੀ ਇਸੇ ਟੋਏ ਵਿੱਚ ਰਹਿ ਗਏ। ਮੋਬਾਈਲ ਉਹਨਾਂ ਦਾ, ਡਾਕੂਮੈਂਟ ਸਰਕਾਰੀ ਜਿਹੜੇ ਰਜਿਸਟਰੀਆਂ ਨੇ, ਉਹ ਵੀ ਇਹਦੇ ਵਿੱਚ ਨੇ। ਮੈਂ ਹੈਰਾਨ ਆ, ਇੰਨੀਆਂ ਬੇਨਤੀਆਂ ਕਰਨ ਤੋਂ ਬਾਅਦ ਵੀ ਪ੍ਰਸ਼ਾਸਨ ਅੱਖਾਂ ਮੁੰਨ ਕੇ ਬੈਠਾ ਹੋਇਆ। ਲੱਖਾਂ ਕਰੋੜਾਂ ਦਾ ਟੈਕਸ ਲੈਣ ਤੋਂ ਬਾਵਜੂਦ ਵੀ ਜਿਹੜੀਆਂ ਸੁਵਿਧਾਵਾਂ ਨੇ ਨਾ ਮਾਤਰ ਨੇ। ਕੀ ਮੈਨੂੰ ਕੋਈ ਹੁਣ ਦੱਸ ਸਕਦਾ ਹੈ, ਚਾਹੇ ਉਹ ਕੌਂਸਲਰ ਸਾਹਿਬ ਹੋਣ, ਚਾਹੇ ਕੋਈ ਜ਼ਿੰਮੇਵਾਰ ਇੱਥੋਂ ਦੇ ਅਧਿਕਾਰੀ ਹੋਣ, ਵੀ ਇਸ ਹਾਦਸੇ ਦਾ ਜ਼ਿੰਮੇਦਾਰ ਕੌਣ ਹੈ? ਕਿਰਪਾ ਕਰਕੇ ਸਰਕਾਰ ਜੀ, ਮਾਣਯੋਗ ਐਮਐਲਏ ਸਾਹਿਬ, ਕੌਂਸਲਰ ਸਾਹਿਬ, ਸਾਡੇ ਇਸ ਇਲਾਕੇ ਤੇ ਕਿਰਪਾ ਕਰੋ, ਕਿਉਂਕਿ ਇਹ ਉਹ ਰੋਡ ਹੈ ਜਿਹੜੀ ਬਹੁਤ ਲੰਬੀ ਆਵਾਜਾਈ ਹੈ ਕਾਫੀ ਲੋਕਾਂ ਦੀ। ਸਾਹਮਣੇ ਡੇਰਾ ਹੈ, ਸਤਸੰਗ ਭਵਨ ਹੈ, ਰਾਧਾ ਸੁਆਮੀ ਸਤਸੰਗ ਭਵਨ, ਸੰਗਤ ਨੇ ਆਉਣਾ ਹੈ, ਦਸ ਬਾਰਾਂ ਸਕੂਲ ਨੇ, ਇਸ ਕਰਕੇ ਛੋਟੇ ਛੋਟੇ ਬੱਚਿਆਂ ਦਾ ਵਾਸਤਾ। ਤੁਹਾਨੂੰ ਤੁਸੀਂ ਇਸ ਦਾ ਹੱਲ ਕਰਾ ਕੇ ਦਿਓ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ? ਸੱਟ ਸੱਟ ਜ਼ਿਆਦਾ ਤਾਂ ਨਹੀਂ ਲੱਗੀ ਤੁਹਾਨੂੰ?
ਚਲੋ ਬੱਚੇ, ਜਾਓ ਬੱਚਿਓ।
ਬਾਈ ਜੀ, ਬਾਈ ਜੀ, ਸੱਟ ਤਾਂ ਨਹੀਂ ਲੱਗੀ ਤੁਹਾਨੂੰ ਜ਼ਿਆਦਾ? ਕਿੱਥੇ ਕਿੱਥੇ ਸੱਟ ਲੱਗੀ ਤੁਹਾਨੂੰ? ਕਿੱਥੇ ਕੁ ਲੱਗੀ ਹੈ ਸੱਟ?
ਖੱਬੇ ਪੈਰ ਤੇ।
ਪੈਰ ਤੇ ਲੱਗੀ ਹੈ। ਹੁਣ ਤੁਸੀਂ ਕਿਹੜੇ ਹਸਪੀਟਲ ਹੋ?
ਸੁਰੱਖਿਆ ਦੇ, ਸੁਰੱਖਿਆ ਦੇ।
ਅੱਛਾ, ਠੀਕ ਹੈ ਜੀ, ਤੁਸੀਂ ਆਪਣਾ ਇਲਾਜ ਕਰਾਓ, ਬਾਕੀ ਮੈਂ ਆ ਰਿਹਾ ਤੁਹਾਡੇ ਕੋਲੇ, ਕਰਦੇ ਹਾਂ ਕੋਈ ਹੱਲ।
हेलो भैया।
ਹਾਂਜੀ ਹਾਂਜੀ, ਬੋਲੋ।
वो यहाँ पे ये लिखा हुआ है ना कि हड्डियों के डॉक्टर चार बजे के बाद मिलेंगे वीरवार के दिन।
ਤੁਸੀਂ ਐ ਕਰੋ, ਇਹਨਾਂ ਨੂੰ ਤੁਸੀਂ ਨਾ ਜੀਕੇ ਹਸਪੀਟਲ ਲੈ ਜਾਓ, ਉੱਥੇ ਮੈਂ ਡਾਕਟਰ ਹਰੀਸ਼ ਜੀ ਨੂੰ ਫੋਨ ਕਰਦਾ।
तो ये जिस ऑटो में है, इसकी बैटरी नहीं है कह रहे हैं।
ਯਾਰ, ਤੁਸੀਂ ਕੋਈ ਹੋਰ ਸਾਧਨ ਕਰ ਲਓ ਮੇਰਾ ਵੀਰ, ਹੋਰ ਸਾਧਨ ਕਰ ਲਓ।
अच्छा।